ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਤੇ ਸੰਗਤ ਜੀ, ਅੱਜ ਦਾ ਸਫ਼ਰ ਆ ਆਪਣਾ ਪਾਤਸ਼ਾਹੀ ਸੱਤਵੀਂ ਜਨਮ ਸਥਾਨ kiratpursahib ਤੱਕ ਆ। ਤੇ ਚੱਲੇ ਅੱਜ ਆਪਾਂ, ਅੱਜ ਤਾਂ ਰਾਤ ਰੁਕੇ ਸੀ ਦਾਦੂਵਾਲ, ਤੁਹਾਨੂੰ ਦੱਸਿਆ ਸੀਗਾ ਆਪਣੇ ਪੁਰਾਣੇ ਮਿੱਤਰਾਂ ਕੋਲ। ਤੇ ਦਾਦੂਵਾਲ ਤੋਂ kiratpursahib ਅੱਜ ਯਾਨੀ ਕਿ ਅੱਜ ਆਪਾਂ ਪਹੁੰਚਾਂਗੇ। ਤੇ ਬਾਕੀ ਠੀਕ ਹੈ ਜੀ, ਇੱਥੋਂ ਛੱਡਦੇ ਹਾਂ ਹੁਣ ਘੋੜੇ ਦੀਆਂ ਲਗਾਮਾਂ। ਜੱਸ ਸਿਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਠੀਕ ਹੈ ਮੇਰਾ ਵੀਰ, ਹੈ ਨਾ, ਮੈਂ ਚੱਲਦਾ ਫੇ। ਤੇ ਵੀਰ ਆਪਣੇ ਜੱਸ ਨੇ, ਭਾਈ ਤਾਂ ਘਰੇ ਹੀ ਹੋਣਾ ਸੁੱਤਾ ਪਿਆ ਨਾ। ਠੀਕ, ਤੇ ਚਾਹ ਚੂ ਭਰਤੀ ਆ ਥਰਮੋਸ, ਤੇ ਜਾਣੀ ਥਰਮੋਸ ਦੀ ਚਾਹ ਦੱਸੀ ਨਾ ਜੱਸ, ਘਰ ਦੀ ਭਰੀ ਸੀਗੀ, ਮੁੜ ਕੇ ਖਾਲੀ ਘੁਮਾਈ ਆ, ਅੱਜ ਭਰੀ ਆ ਮੁੜ ਕੇ, ਜਾਣੀ ਘਰੇ ਹੀ ਆ ਕੇ ਭਰ ਹੋਈ ਮੁੜ ਕੇ। ਤੇ ਠੀਕ ਆ ਫੇਰ ਨਾ, ਮੁੜ ਕੇ ਆ ਕੇ ਮਿਲਦੇ ਆ। ਚੱਲ ਸਹੀ, ਨਹੀਂ ਨਹੀਂ ਸਹੀ ਆ ਮੇਰਾ ਵੀਰ, ਹੈ ਨਾ। ਆ ਜਾਓ ਜੀ, ਛੱਡਦੇ ਆ ਫੇਰ ਲਗਾਮਾਂ ਘੋੜੇ ਦੀਆਂ, ਘੋੜਾ ਆਪਣਾ ਤਿਆਰ ਆ।
ਬਾਬਿਆਂ ਦੇ ਜਾਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਇਹ ਤਾਇਆ ਸਾਡਾ।
ਤਾਇਆ ਸਾਡਾ ਪੁਰਾਣਾ ਮਿੱਤਰ ਆ।
ਨਹੀਂ ਨਹੀਂ, ਵਧੀਆ ਵਧੀਆ। ਪਰ ਦਾ ਤਾਇਆ ਧੰਨ ਦਾ ਉਸਤਾਦ, ਇੱਥੇ ਮੱਛਰ ਕਿੰਨਾ ਸੀਗਾ ਜਦੋਂ ਆਪਾਂ ਪਿੰਡ ਨੂੰ ਵੀ ਗਏ ਆ ਘਰ ਨੂੰ, ਫੇਰ ਵੀ ਤਾਂ।
ਦੋਨੇ ਇੱਦਾਂ ਹੀ ਸੌਂਦੇ ਬਿਨਾਂ ਪੱਖੇ ਤੋਂ।
ਅੱਛਾ ਅੱਛਾ। ਨਹੀਂ ਨਹੀਂ, ਵਧੀਆ ਵਧੀਆ। ਪਰ ਇੱਕ ਗੱਲ ਆ ਭਰਾਵਾ, ਠੰਡ ਲੱਗਣ ਲੱਗ ਪੈਂਦੀ ਆ ਖੂਹ ਤੇ। ਇਹ ਤੈਨੂੰ ਵੀ ਤਜਰਬਾ ਹੈਗਾ ਈ।
ਮੈਨੂੰ ਕਹਿੰਦਾ ਕੰਬਲ ਦੇ, ਮੈਂ ਕੀ ਹੋਇਆ? ਕਹਿੰਦਾ ਪਾਲਾ ਲੱਗਦਾ। ਮੈਂ ਕਿਹਾ ਪਹਿਲਾਂ ਉੱਠ ਜਾ।
ਨਹੀਂ, ਘਰ ਵੀ ਜਿਹੜੀਆਂ ਨਾ ਤੁਹਾਡੇ ਤਾਕੀਆਂ ਵਾਲਾ ਸਿਸਟਮ ਆ, ਆਰ ਪਾਰ ਹਵਾ ਹੁੰਦੀ ਆ, ਉਹ ਸਾਲੀ ਮੈਨੂੰ ਸਵੇਰੇ ਠੰਡ ਲੱਗਦੀ ਸੀ, ਮੈਂ ਕੰਬਲ ਲਿਆ ਆਪ। ਤੇ ਆਹ ਬਹਿੜੇ ਆ ਜੀ ਆਪਣੇ ਜੱਸ ਕੋਲ। ਜੱਸ ਆਹ ਭਜਾਨੇ ਆ ਇੱਧਰਲਾ ਹੈ।
ਇਹ ਨਵਾਂ ਲਿਆਂਦਾ।
ਇਹ ਨਵਾਂ ਲਿਆਂਦਾ ਹੈ।
ਹਾਂ, ਇਹ ਜੁੜਿਆ ਨਹੀਂ, ਉਹ ਪਰਲਾ ਜੁੜਦੇ ਆ।
ਅੱਛਾ ਅੱਛਾ, ਪਰਲਾ ਜੋੜਦੇ ਨਹੀਂ ਨਹੀਂ, ਆਹ ਦੱਸਿਆ ਤੇ ਆਹ ਨੰਬਰ ਕੀਤੇ ਜਿਹੜੇ ਆ ਆਪਣੇ ਕੋਕੜ ਪਿੰਡ ਵਾਲਾ।
ਪਰਲਾ ਨੰਬਰ ਵੀ ਕਰਦਾ। ਹਾਂ, ਇੱਕ ਸਮਰਾਮੀ ਵੀ।
ਸਮਰਾਮੀ।
ਬਣ ਗਿਆ ਸੀ।
ਵਿਸਾਖੀ ਦੇ ਵੀ ਹੈ ਨਾ ਨੰਬਰ ਨਹੀਂ ਨਹੀਂ, ਵਧੀਆ ਆ, ਉਹ ਲੈ ਨਜ਼ਾਰਾ ਪੂਰਾ।
ਆਪਣਾ ਹੱਕ ਮੁੱਠਾ ਕਰੀ।
ਨਹੀਂ, ਆਹ ਬਹਿੜਾ ਵੀ ਸੋਹਣਾ ਆ।
ਆਹ ਜ਼ਿਆਦਾ ਵਧੀਆ।
ਹਾਂ, ਸਹੀ ਸਹੀ ਸਹੀ।
ਇਹ ਮੇਲੇ ਚੋਂ ਜਿੱਤਦਾ ਲਿਆ ਸੀ 65,000 ਨੂੰ।
ਅੱਛਾ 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 ਅੱਛਾ।
ਕਿਸੇ ਬੰਦੇ ਨੇ ਲਿਆਂਦਾ ਆਪਣੇ ਨੇ।
ਹਾਂ।
ਉਹ ਪੰਡਤ ਨੇ ਲਿਆਂਦਾ, ਸ਼ੀਸ਼ੂ ਨੇ।
ਆ ਢੇਸੀਆਂ ਵਾਲੇ ਨੇ?
ਢੇਸੀਆਂ ਵਾਲੇ ਨੇ।
ਠੀਕ ਠੀਕ।
ਫਿਰ ਉਹ ਤੋਂ ਆਪਾਂ, ਉਹਨੇ ਇੱਕ ਲਿਆਂਦਾ ਸੀ 65 ਨੂੰ, ਆਪਾਂ ਜੋੜਾ ਲਿਆਂਦਾ 70,000 ਦਾ ਉਹ ਤੋਂ।
ਠੀਕ ਠੀਕ।
ਉਹ ਬਹਿੜੇ ਦਾ ਸਿੰਗ ਟੁੱਟ ਗਿਆ, ਉਹ ਸਾਲਾ ਐਲਤੀ ਜ਼ਿਆਦਾ ਸੀਗਾ।
ਸਹੀ ਸਹੀ।
ਉਹਨੇ ਤਾਂ ਮੇਰੀ ਸੱਟ ਵੀ ਮਾਰਤੀ ਭਰਾਵਾ।
ਠੀਕ ਠੀਕ।
ਉਹ ਵੀ ਤਾਂ ਕਹਿੰਦਾ ਇਹਦਾ ਫਾਹਾ ਵੱਢੋ ਪਰੇ, ਕੀ ਕਰਾਉਣਾ ਇਹਦਾ। ਉਹ ਏਦਾਂ ਗੱਡੀਆਂ ਵਾਲਿਆਂ ਨੂੰ ਮੁਫ਼ਤ ਹੀ ਦਿੱਤਾ ਭਰਾਵਾ।
ਠੀਕ ਠੀਕ ਠੀਕ। ਚੱਲ ਠੀਕ ਆ ਫਿਰ ਨਾ।
ਚੱਲ ਠੀਕ ਆ।
ਕਰਦਾ ਮੇਰਾ ਵੀਰ ਨਾ ਸਫ਼ਰ ਵੱਲ ਨੂੰ ਮੈਂ। ਆ ਜਾਓ ਜੀ, ਛੱਡਦੇ ਆ ਫੇਰ ਲਗਾਮਾਂ ਘੋੜੇ ਦੀਆਂ ਹੁਣ।
ਹਾਂਜੀ ਸੰਗਤ ਜੀ, ਪਿੰਡ ਦਾਦੂਵਾਲ ਤੋਂ ਚੱਲ ਕੇ ਪਹੁੰਚ ਗਏ ਆ ਜੀ ਆਪਾਂ ਸ਼ਹਿਰ ਫਗਵਾੜਾ। ਤੇ Phagwara ਹੀ ਸ਼ਹਿਰ ਤੋਂ ਬਾਹਰ ਨਿਕਲ ਕੇ ਘੋੜੇ ਦੀਆਂ ਲਗਾਮਾਂ ਜਦੋਂ ਆਪਾਂ ਛੱਡੀਆਂ ਹੋਣੀਆਂ, ਆਪਾਂ ਵਧਣਾ ਜਿੱਦਾਂ ਪਤਾ ਹੀ ਆ ਸਾਰਿਆਂ ਨੂੰ ਬੰਗਿਆਂ ਵੱਲ ਨੂੰ।
Pausing right.
ਹਾਂਜੀ ਜੀ, ਆਪਾਂ ਸ਼ਹਿਰ ਬੰਗਿਆਂ ਨੂੰ ਕ੍ਰਾਸ ਕਰਕੇ ਪਿੰਡ ਖਮਾਚੋ ਵਾਲਾ ਮੋੜ ਮੁੜ ਕੇ ਜਦੋਂ ਆਪਾਂ ਗੜ੍ਹ ਸ਼ੰਕਰਾਂ ਨੂੰ ਸਿੱਧੇ ਹੁੰਨੇ ਆ, ਯਾਨੀ ਉੱਥੇ ਕੁ ਪਹੁੰਚ ਗਏ ਆ। ਇੱਥੇ ਰੁਕਣ ਦਾ ਕਾਰਨ ਸੀਗਾ, ਆਪਾਂ ਜਦੋਂ ਪਿਛਲੇ ਸਾਲ 9ਵੇਂ ਮਹੀਨੇ 3 ਤਰੀਕ ਨੂੰ ਸਫ਼ਰ ਸ਼ੁਰੂ ਕੀਤਾ ਸੀ ਪੰਜ ਤਖਤ ਸਾਹਿਬਾਨਾਂ ਦਾ, ਤੇ ਜਦੋਂ ਆਪਾਂ ਫੇਰ ਪਹਿਲੇ ਤਖਤ ਸਾਹਿਬਾਨ ਦੇ ਦਰਸ਼ਨ ਕਰਕੇ ਆਪਣੇ ਅੰਮ੍ਰਿਤਸਰ ਤੇ ਜਦੋਂ ਦੂਜੇ ਤਖਤ ਦੇ ਦਰਸ਼ਨਾਂ ਲਈ ਜਾ ਰਹੇ ਸੀਗੇ ਆਪਣੇ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਤੇ ਉਦੋਂ ਆਪਾਂ ਚਾਹ ਪੀਣ ਲਈ ਇਸ ਸਥਾਨ ਤੇ ਰੁਕੇ ਸੀ। ਬਾਪੂ ਕੋਲ ਪੁੱਛਿਆ ਸੀ ਕਿ ਚਾਹ ਮਿਲ ਜੂ, ਤੇ ਬਾਪੂ ਕਹਿੰਦਾ ਚਾਹ ਤਾਂ ਹੈ ਨਹੀਂ, ਜਦੋਂ ਘਰੋਂ ਲਿਆ ਕੇ ਪਿਲਾਉਂਦੇ ਆ। ਤੇ ਹੁਣ ਅੱਜ ਆਪਣੇ ਕੋਲ ਚਾਹ ਸੀਗੀ ਤੇ ਆਪਾਂ ਸੋਚਿਆ ਸੀ ਚਾਹ ਬੰਗੀ ਖੜ੍ਹ ਕੇ ਨਹੀਂ ਪੀਣੀ, ਵੀ ਬਾਪੂ ਕੋਲੇ ਜਾ ਕੇ ਪੀਂਦੇ ਆ, ਨਾਲੇ ਪਿਲਾਉਂਦੇ ਆ ਬਾਪੂ ਨੂੰ। ਇਹ ਆ ਆਪਣੇ ਬਜ਼ੁਰਗ ਜੀ, ਜਿਨ੍ਹਾਂ ਕੋਲ ਆਪਾਂ ਦੱਸਦੇ ਰੁਕੇ ਸੀਗੇ, ਚਾਹ ਪਾਣੀ ਆਪਾਂ ਪੀ ਲਿਆ ਆ। ਠੀਕ ਹੈ ਬਾਪੂ ਜੀ।
Pausing right.
ਧੰਨਵਾਦ ਜੀ, ਚੱਲਦਾ ਪਿਆ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਹੁੰਚ ਗਏ ਆ ਜੀ ਆਪਾਂ ਸ਼ਹਿਰ ਗੜ੍ਹਸ਼ੰਕਰ। ਤੇ ਇੱਧਰ ਆਪਾਂ ਨੂੰ ਦਿਖ ਪਈ ਸੀਗੀ ਰੇਹੜੀ ਕੇਲਿਆਂ ਦੀ। ਮੈਂ ਕਿਹਾ ਕੇਲੇ ਚੱਸ ਲਈਏ, ਪ੍ਰਸ਼ਾਦਾ ਹਲੇ ਲੁੱਕ ਕੇ ਛਕਣਾ। ਲੂਣ ਲਾ ਦੇਈਂ ਬਾਈ ਇਹਨੂੰ, ਹਨਾ। ਠੀਕ ਹੈ ਜੀ, ਛਕ ਕੇਲੇ ਖਾ ਕੇ ਫੇਰ ਭਜਾਉਂਦੇ ਆ ਘੋੜਾ।
ਸੰਗਤ ਜੀ, ਇਹ ਵੀਡੀਓ ਆਪਾਂ ਦੁਬਾਰਾ ਤੋਂ ਅਪਲੋਡ ਇਸ ਲਈ ਕਰ ਰਹੇ ਹਾਂ, ਇੱਥੇ ਮਿਊਜ਼ਿਕ ਲੱਗਾ ਸੀਗਾ ਇੰਨੀ ਕੁ ਕਲਿੱਪ ਦੇ ਵਿੱਚ, ਉਹਦੇ ਕਰਕੇ ਕਾਪੀਰਾਈਟ ਲੱਗ ਗਿਆ ਸੀਗਾ। ਕਾਪੀਰਾਈਟ ਲੱਗ ਗਿਆ ਕਰਕੇ ਵੀਡੀਓ ਆਪਾਂ ਨੂੰ delete ਕਰਨੀ ਪਈ, ਤੇ ਇਸ ਕਰਕੇ ਹੁਣ ਦੁਬਾਰਾ ਤੋਂ ਅਪਲੋਡ ਕਰਨ ਲੱਗੇ ਹਾਂ ਜੀ। ਤੇ ਦੇਖਿਓ ਜੀ ਜ਼ਰੂਰ। ਇਹਦਾ ਬਹੁਤ ਧਿਆਨ ਰੱਖਣਾ ਪੈਂਦਾ ਆ। ਇਹ ਆਪਾਂ ਮਿਊਜ਼ਿਕ ਲਾਇਆ ਵੀ VN app 'ਚੋਂ ਹੀ ਸੀਗਾ, ਪਰ ਫੇਰ ਵੀ ਕਾਪੀਰਾਈਟ ਦੀ ਆਪਸ਼ਨ ਆ ਗਈ ਉੱਤੇ। ਉਹ ਵੀ ਆਪਾਂ ਅੱਜ ਚੈੱਕ ਕੀਤਾ, ਜਦੋਂ ਆਪਣੇ YouTube studio open ਕੀਤਾ ਤਾਂ ਉਹਦੇ ਵਿੱਚ ਕਾਪੀਰਾਈਟ ਲਿਖਿਆ ਆ ਗਿਆ। ਇਸ ਕਰਕੇ ਹੁਣ ਵੀਡੀਓ ਦੁਬਾਰਾ ਤੋਂ ਅਪਲੋਡ ਕੀਤੀ ਹੈ ਜੀ। ਤੇ ਵੈਸੇ ਕੁਛ ਭੈਣ ਭਰਾਵਾਂ ਨੇ ਦੇਖ ਵੀ ਲਈ ਸੀਗੀ। ਚਲੋ ਦੁਬਾਰਾ ਤੋਂ ਕਰ ਲਿਓ ਜੀ ਦਰਸ਼ਨ ਗੁਰੂ ਘਰ ਦੇ ਤੇ ਆਨੰਦ ਮਾਣਿਓ ਸਾਈਕਲ ਸਫ਼ਰ ਦਾ।
ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆ ਜੀ ਆਪਾਂ ਜਨਮ ਸਥਾਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਸ੍ਰੀ ਹਰਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੇਟ ਗੁਰਦੁਆਰਾ ਸੀਸ ਮਹਿਲ, ਕੋਟ ਸਾਹਿਬ, ਹਰਮੰਦਰ ਸਾਹਿਬ।
ਆਇਓ ਸੰਗਤ ਜੀ, ਹੁਣ ਪਹੁੰਚਦੇ ਆ ਜੀ ਗੁਰੂ ਘਰ ਤੇ ਫੇਰ ਉੱਥੇ ਜਾ ਕੇ ਗੱਲਬਾਤ ਕਰਦੇ ਆ ਆਪਾਂ, ਦੱਸਦੇ ਆ ਤੁਹਾਨੂੰ ਅਗਲੀ ਜਾਣਕਾਰੀ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਜਨਮ ਸਥਾਨ ਧੰਨ ਧੰਨ ਸਤਿਗੁਰੂ ਗੁਰੂ ਹਰਰਾਏ ਜੀ ਪਾਤਸ਼ਾਹੀ ਸੱਤਵੀਂ ਤੇ ਜਨਮ ਸਥਾਨ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਾਤਸ਼ਾਹੀ ਅੱਠਵੀਂ ਜਨਮ ਸਥਾਨ। ਤੇ ਸੰਗਤ ਜੀ, ਇੱਥੇ ਜਿੱਦਾਂ ਰਹਿਣ ਦਾ ਪ੍ਰਬੰਧ ਨਹੀਂ ਹੈਗਾ, ਤੇ ਰਹਿਣ ਦਾ ਪ੍ਰਬੰਧ ਕਹਿੰਦੇ ਜਾਂ ਬਾਬਾ ਗੁਰਦਿੱਤਾ ਜੀ ਦੇ ਜਾਣਾ ਪੈਣਾ ਤੇ ਜਾਂ ਗੁਰਦੁਆਰਾ ਪਤਾਲਪੁਰੀ। ਤੇ ਪਤਾਲਪੁਰੀ ਆਪਾਂ ਵੈਸੇ ਫੋਨ ਕਰਕੇ ਬੰਦਿਆਂ ਪੁੱਛਿਆ ਸੀਗਾ ਆਪਣੇ ਸਾਈਕਲਿਸਟਾਂ ਨੂੰ, ਥੋੜ੍ਹੇ ਜਿਹੇ ਭਰਾਵਾਂ ਨੂੰ, ਤੇ ਉਹ ਕਹਿੰਦੇ ਸੀ ਵੀ ਉੱਥੇ ਮੁਸ਼ਕਲ ਆ। ਬਾਕੀ ਦੇਖਦੇ ਹਾਂ ਹੁਣ ਬਾਬਾ ਗੁਰਦਿੱਤਾ ਜੀ ਦੇ ਜਾਂਦੇ ਆ, ਜੇ ਉੱਥੇ ਬਣ ਗਈ ਗੱਲ ਕਮਰੇ ਦੀ ਤਾਂ ਫਿਰ ਆਪਾਂ ਦਰਸ਼ਨ ਆਪਾਂ ਸਵੇਰ ਨੂੰ ਕਰਾਂਗੇ ਸੰਗਤ ਜੀ। ਸਵੇਰ ਨੂੰ ਇਸ ਕਰਕੇ ਆ ਵੀ ਹੁਣ ਇੱਕ ਤਾਂ ਗਰਮੀ ਦੇ ਨਾਲ ਪੂਰਾ ਬੁਰਾ ਹਾਲ ਹੋਇਆ ਆ, ਤੇ ਨਹਾਉਣਾ ਨੂਣਾ ਵੀ ਆ, ਕੱਪੜੇ ਵੀ ਬਦਲਣੇ ਆ, ਇਸ ਕਰਕੇ, ਕਿਉਂਕਿ ਜੇ ਇੱਦਾਂ ਹੀ ਦਰਸ਼ਨ ਕਰਦੇ ਆ ਫਿਰ ਆਨੰਦ ਨਹੀਂ ਆਉਂਦਾ। ਸਵੇਰ ਨੂੰ ਨਹਾ ਧੋ ਕੇ ਐਨ ਫਰੈਸ਼, ਦਿਮਾਗ ਵੀ ਸ਼ਾਂਤ ਹੋਣਾ ਜੀ, ਪੂਰਾ ਆਨੰਦ ਆਊਗਾ ਦਰਸ਼ਨ ਕਰਨ ਦਾ। ਤੇ ਆਪ ਜੀ ਨੂੰ ਵੀ ਜਿੰਨੀ ਕੋਸ਼ਿਸ਼ ਹੋ ਸਕੀ ਵੀਡੀਓ ਜ਼ਰੀਏ ਕਰਵਾਵਾਂਗੇ ਸੰਗਤ ਜੀ। ਤੇ ਅੱਜ ਤੁਸੀਂ ਬਾਹਰੋਂ ਦਰਬਾਰ ਦੇ ਕਰੋ ਦਰਸ਼ਨ ਜੀ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ ਸੰਗਤ ਜੀ, ਬਾਬਾ ਗੁਰਦਿੱਤਾ ਜੀ ਦੇ ਪਹਿਲਾਂ ਜਾਂਦੇ ਆ, ਦੇਖਦੇ ਆ ਨਾ ਜੇ ਕਮਰਾ ਮਿਲ ਜਵੇ। ਹਾਂਜੀ ਸੰਗਤ ਜੀ, ਜਿੱਦਾਂ ਆਪਾਂ ਤੁਹਾਨੂੰ ਆਹ ਪਹਿਲੀ ਕਲਿੱਪ 'ਚ ਦੱਸ ਹੀ ਚੁੱਕੇ ਆ ਵੀ ਜਦੋਂ ਆਪਾਂ ਜਨਮ ਸਥਾਨਾਂ ਤੇ ਉੱਥੇ ਪਹੁੰਚੇ ਸੀਗੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਗੁਰੂ ਹਰਰਾਏ ਸਾਹਿਬ ਜੀ ਦੇ, ਤੇ ਉੱਥੇ ਰਹਿਣ ਦਾ ਪ੍ਰਬੰਧ ਹੈ ਨਹੀਂ ਸੀਗਾ। ਤੇ ਸੰਗਤ ਜੀ, ਆਪਾਂ ਹੁਣ gurudwarababagurdetaji ਦੇ ਇੱਥੇ ਆ ਗਏ ਸੀਗੇ ਤੇ ਇੱਥੇ ਰਹਿਣ ਦਾ ਪ੍ਰਬੰਧ ਬਹੁਤ ਸੋਹਣਾ ਆ ਤੇ ਕਾਫੀ ਯਾਨੀ ਕਮਰੇ ਆ ਇੱਥੇ ਤਾਂ, ਤੇ ਕਮਰੇ ਵੀ ਵੱਡੇ ਆ, ਸੋਹਣਾ ਪ੍ਰਬੰਧ ਆ ਰਹਿਣ ਦਾ। ਤੇ ਇੱਥੇ ਆਪਣਾ ਰਹਿਣ ਦਾ ਹੋ ਗਿਆ ਸੀਗਾ ਤੇ ਨਹਾ ਧੋ ਲਿਆ ਆਪਾਂ, ਯਾਨੀ ਕਿ 3 ਕੁ ਘੰਟੇ ਸੌਂ ਵੀ ਲਿਆ ਆ। ਸਮਾਂ ਹੁਣ 6 ਕੁ ਵੱਜ ਗਏ ਆ ਸ਼ਾਮ ਦੇ। ਤੇ ਪਹਿਲਾਂ ਤਾਂ ਸਵੇਰ ਦੀ ਰੋਟੀ ਨਹੀਂ ਖਾਧੀ, ਪਹਿਲਾਂ ਤਾਂ ਪ੍ਰਸ਼ਾਦਾ ਛਕ ਕੇ ਆਉਂਦੇ ਆ। ਪ੍ਰਸ਼ਾਦਾ ਛਕ ਕੇ ਫੇਰ ਤੁਹਾਨੂੰ ਕਰਵਾਉਂਦੇ ਆ ਜੀ ਜਿੰਨਾ ਹੋ ਸਕਿਆ ਦਰਸ਼ਨ ਗੁਰੂ ਘਰ ਦੇ, ਤੇ ਨਾਲੇ ਆਪ ਦਾਸ ਵੀ ਚਰਨਾਂ 'ਚ ਹਾਜ਼ਰੀ ਗੁਰੂ ਜੀ ਦੇ ਲਵਾ ਕੇ ਆਉਂਦਾ ਆ, ਤੇ ਨਾਲੇ ਕਰਦੇ ਆ ਦਰਸ਼ਨ ਮੇਲੇ ਜੀ। ਆ ਜਾਓ ਜੀ, ਫੇਰ ਚੱਲਦੇ ਆ। ਜਿੰਨਾ ਹੋ ਸਕਿਆ ਕੋਸ਼ਿਸ਼ ਕਰਾਂਗੇ ਆਪ ਜੀ ਨੂੰ ਦਰਸ਼ਨ ਕਰਵਾਉਣ ਦੀ, ਜੇ ਵੀਡੀਓ ਦੀ ਮਨਾਹੀ ਨਾ ਹੋਈ ਸੰਗਤ ਜੀ।
ਨਾ ਪਾਈਆ ਕਰਮ ਮਿਲੈ ਨਾਹੀ ਠਾਕੁਰ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਤਿਸ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਲਾ ਪਹਿਲਾ। ਆਖਾਂ ਜੀਵਾਂ ਵਿਸਰੈ ਹਰ ਗਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਜਿਤ ਭੁਖੈ ਖਾਇ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਪ ਸੱਚੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨਾ ਹੋਵੈ ਭਾਰ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਬਾਬਾ ਗੁਰਦਿੱਤਾ ਜੀ, kiratpursahib। ਸੰਗਤ ਜੀ, gurudwarababagurdetaji ਦੇ ਇਤਿਹਾਸ ਬਾਰੇ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਸੰਗਤ ਜੀ, ਗੁਰਦੁਆਰਾ ਬਾਬਾ ਗੁਰਦਿੱਤਾ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਨਮ ਕੱਤਕ ਸੁਦੀ 15 ਸੰਮਤ 1670 ਸੰਨ 1613 ਈਸਵੀ ਮਾਤਾ ਦਮੋਦਰੀ ਜੀ ਦੀ ਪਾਵਨ ਕੁੱਖ ਤੋਂ ਡਰੋਲੀ ਭਾਈ, ਜ਼ਿਲ੍ਹਾ ਮੋਗਾ ਵਿਖੇ ਹੋਇਆ। ਆਪ ਜੀ ਨੇ ਗੁਰੂ ਪਿਤਾ ਪਾਸੋਂ ਧਾਰਮਿਕ ਅਤੇ ਸ਼ਾਸਤਰ ਵਿੱਦਿਆ ਪ੍ਰਾਪਤ ਕੀਤੀ। 1 ਵਿਸਾਖ ਸੰਮਤ 1681 ਸੰਨ 1624 ਈਸਵੀ ਨੂੰ ਆਪ ਜੀ ਦਾ ਆਨੰਦ ਕਾਰਜ ਬੀਬੀ ਅਨੰਤੀ ਜੀ ਨਾਲ ਬਟਾਲਾ ਵਿਖੇ ਹੋਇਆ, ਜਿਨ੍ਹਾਂ ਦੀ ਪਾਵਨ ਕੁੱਖ ਤੋਂ ਬਾਬਾ ਧੀਰਮੱਲ ਜੀ ਅਤੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਜਨਮ ਹੋਇਆ। ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਅਨੇਕਾਂ ਜੰਗਾਂ ਯੁੱਧਾਂ ਵਿੱਚ ਸ਼ਸਤਰ ਦੇ ਜੌਹਰ ਵਿਖਾਏ। ਸ਼ਿਕਾਰ ਖੇਡਣ ਸਮੇਂ ਬਾਬਾ ਗੁਰਦਿੱਤਾ ਜੀ ਕੋਲੋਂ ਇੱਕ ਗਊ ਦੀ ਮੌਤ ਹੋ ਜਾਣ ਕਰਕੇ ਗਵਾਲੇ ਦੇ ਇਤਰਾਜ਼ ਕਰਨ ਤੇ ਬਾਬਾ ਜੀ ਨੇ ਕਰਾਮਾਤ ਵਿਖਾਉਂਦਿਆਂ ਗਊ ਜਿਉਂਦੀ ਕਰ ਦਿੱਤੀ ਸੀ ਸੰਗਤ ਜੀ, ਜਿਸ ਤੇ ਗੁਰੂ ਪਿਤਾ ਜੀ ਨੇ ਕਰਾਮਾਤ ਨੂੰ ਕਹਿਰ ਆਖਦਿਆਂ ਸਖਤ ਨਾਰਾਜ਼ਗੀ ਜ਼ਾਹਰ ਕੀਤੀ ਸੀ। ਬਾਬਾ ਜੀ ਨੇ ਇਸ ਸਥਾਨ ਤੇ ਚੇਤ ਸੁਦੀ 10 ਸੰਮਤ 1695 ਸੰਨ 1638 ਈਸਵੀ ਨੂੰ ਆਪਣਾ ਪੰਜ ਭੂਤਕ ਸਰੀਰ ਤਿਆਗ ਦਿੱਤਾ। ਸੰਗਤ ਜੀ, ਇਸੇ ਸਥਾਨ ਤੇ ਹੀ ਬਾਬਾ ਗੁਰਦਿੱਤਾ ਜੀ ਨੇ ਆਪਣਾ ਪਾਵਨ ਪੰਜ ਭੂਤਕ ਸਰੀਰ ਤਿਆਗਿਆ ਸੀ। ਤੇ ਸੰਗਤ ਜੀ, ਇਸ ਸਥਾਨ ਤੇ ਪੁਰਾਤਨ ਇਮਾਰਤ ਵੀ ਬਣੀ ਹੋਈ ਹੈ, ਜੋ ਹੁਣ ਵੀ ਮੌਜੂਦ ਹੈ। ਤੇ ਸੰਗਤ ਜੀ, ਅੰਦਰ ਦਰਬਾਰ ਦੇ ਦਰਸ਼ਨ ਆਪਣੇ ਕੋਲ ਇਸ ਕਰਕੇ ਨਹੀਂ ਕਰਵਾ ਹੋਏ, ਅੰਦਰ ਦਰਬਾਰ ਤੇ ਜੀ ਕੈਮਰੇ ਦੀ ਮਨਾਹੀ ਆ ਸੰਗਤ ਜੀ, ਇਸ ਕਰਕੇ ਆਪਾਂ ਆਪ ਜੀ ਨੂੰ ਅੰਦਰ ਦਰਬਾਰ ਦੇ ਦਰਸ਼ਨ ਨਹੀਂ ਕਰਵਾ ਸਕੇ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਕਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਇੰਨੀ ਕੁ ਜਾਣਕਾਰੀ ਸੀ ਜੋ ਆਪ ਜੀ ਨਾਲ ਸਾਂਝੀ ਕੀਤੀ। ਜੇ ਜਾਣਕਾਰੀ ਦਾ ਕਿੰਨਾ ਕੁ ਆਨੰਦ ਆਇਆ, ਕਮੈਂਟਾਂ 'ਚ ਜ਼ਰੂਰ ਦੱਸਿਓ।